ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਨਾਲ ਮਾਤਾ ਗੁਜਰੀ ਜੀ ਦੇ ਵੱਲੋਂ ਨੌ ਪੋਹ ਦੀ ਰਾਤ ਇਸ ਥਾਂ ਦੇ ਉੱਪਰ ਜਿਹੜੀ ਹੈ ਕੱਟੀ ਗਈ ਸੀ। ਬਿਲਕੁਲ ਪੁਰਾਣੀ ਜੇਲ੍ਹ ਦੇ ਵਾਂਗੂ ਹੀ ਇਹ ਜੋ ਗੁਰਦੁਆਰਾ ਸਾਹਿਬ ਹੈ ਇਸ ਜਗ੍ਹਾ ਦੇ ਉੱਤੇ ਹੁਣ ਸੁਸ਼ੋਭਿਤ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪਹਿਲਾਂ ਜੇਲ੍ਹ ਹੀ ਹੋਇਆ ਕਰਦੀ ਸੀ। ਜੋ ਪੁਰਾਣੇ ਸਮੇਂ ਤੇ ਕੋਤਵਾਲੀ 'ਚ ਦਰਵਾਜ਼ਾ ਜਿਹੜਾ ਲੱਗਿਆ ਹੋਇਆ ਸੀ, ਉਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ।
ਇਹ ਜੋ ਗੇਟ ਹੈ, ਜੋ ਕੰਧ ਦੇ ਵਿੱਚ ਇੱਕ ਕੁੰਡਾ ਲੱਗਿਆ ਹੋਇਆ ਹੈ, ਦੋ ਦਰਵਾਜ਼ੇ ਪਏ ਹਨ, ਇਹ ਸਾਰੇ ਉਸ ਸਮੇਂ ਦੇ ਪੁਰਾਣੇ ਦਰਵਾਜ਼ੇ ਹਨ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਾ ਕੇ ਇਹ ਜੋ ਕਮਰਾ ਹੈ, ਇੱਥੇ ਇੱਕ ਰਾਤ ਉਹਨਾਂ ਨੂੰ ਇਸ ਦੇ ਵਿੱਚ ਕੈਦ ਰੱਖਿਆ ਜਾਂਦਾ ਹੈ। ਤਾਂ ਨਾ ਉਹਨੂੰ ਰੋਟੀ, ਨਾ ਪਾਣੀ, ਤਾਂ ਨਾ ਦਾਲੇ ਵਾਸਤੇ ਕੋਈ ਕੱਪੜਾ ਦਿੱਤਾ ਜਾਂਦਾ ਹੈ। ਤਾਂ ਭੁੱਖਣ ਭਾਣੇ ਸਾਰੀ ਰਾਤ ਇਸ ਕ- ਕਮਰੇ ਦੇ ਵਿੱਚ ਕੱਟਦੇ ਹਨ।
ਉਸੇ ਟਾਈਮ ਦਾ ਦਰਵਾਜ਼ਾ ਹੈ
ਹਾਂਜੀ ਹਾਂਜੀ, ਬਿਲਕੁਲ ਜੀ।
ਕੁੰਡਾ ਜਿਹੜਾ ਤਾਂ ਦੇਖ ਸਕਦੇ ਹੋ ਤੁਸੀਂ, ਇਹ ਗੇਟ ਇਸ ਤਰੀਕੇ ਦੇ ਨਾਲ ਬੰਦ ਹੋ ਜਾਂਦਾ ਔਰ ਜਿਹੜਾ ਕੁੰਡਾ ਇਧਰੋਂ ਦੀ ਲੌਕ ਹੋ ਜਾਂਦਾ। ਕਿ ਇੱਥੋਂ ਦੀ ਥਾਣਾ ਜਿਹੜਾ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਹੋ ਜਾਂਦਾ, ਕੋਤਵਾਲੀ ਹੋਰ ਜਗ੍ਹਾ ਚਲੀ ਜਾਂਦੀ ਹੈ ਤੇ ਇਸ ਸਥਾਨ ਦੇ ਉੱਤੇ ਇਹ ਪਾਵਨ ਇਤਿਹਾਸਿਕ ਜਿਹੜਾ ਸਥਾਨ ਇਸ ਦਾ ਦਰਜਾ ਦਿੱਤਾ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕਰਕੇ ਇਸ ਨੂੰ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਦਾ ਨਾਮ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ, ਜਿੱਥੇ ਕਿ ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਨਾਲ ਮਾਤਾ ਗੁਜਰੀ ਜੀ ਦੇ ਵੱਲੋਂ ਨੌ ਪੋਹ ਦੀ ਰਾਤ ਇਸ ਥਾਂ ਦੇ ਉੱਪਰ ਜਿਹੜੀ ਹੈ ਕੱਟੀ ਗਈ ਸੀ। ਤੁਹਾਨੂੰ ਦੱਸ ਦਈਏ, ਪੁਰਾਣੇ ਸਮਿਆਂ ਦੇ ਵਿੱਚ ਥਾਣਿਆਂ ਨੂੰ ਕੋਤਵਾਲੀ ਕਿਹਾ ਜਾਂਦਾ ਸੀ, ਤਾਂ ਇਹ ਕੋਤਵਾਲੀ ਹੀ ਸੀ ਜਿੱਥੇ ਕਿ ਮਾਤਾ ਗੁਜਰ ਕੌਰ ਤੇ ਨਾਲ ਸਾਹਿਬਜ਼ਾਦਿਆਂ ਦੇ ਵੱਲੋਂ ਰਾਤ ਕੱਟੀ ਗਈ ਸੀ। ਜਦੋਂ ਗੰਗੂ ਬ੍ਰਾਹਮਣ ਵਿਛੋੜੇ ਤੋਂ ਬਾਅਦ ਪਰਿਵਾਰਕ ਵਿਛੋੜਾ ਪਾ ਜਾਂਦਾ ਦਸਮ ਪਿਤਾ ਦੇ ਨਾਲ, ਤਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਦੋ ਸਾਹਿਬਜ਼ਾਦੇ ਜਿਹੜੇ ਨੇ ਉਹਨਾਂ ਨੂੰ ਗੰਗੂ ਬ੍ਰਾਹਮਣ ਆਪਣੇ ਘਰ, ਆਪਣੇ ਪਿੰਡ ਖੇੜੀ ਲੈ ਜਾਂਦਾ ਹੈ, ਆਪਣੇ ਘਰ ਵਿੱਚ ਰੱਖਦਾ ਤੇ ਉੱਥੇ ਤੁਹਾਨੂੰ ਦੱਸ ਦਈਏ ਅੱਠ ਪੋਹ ਦੀ ਰਾਤ ਜਦੋਂ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਘਰ ਰਹਿੰਦੇ ਨੇ, ਤਾਂ ਰਾਤ ਗੰਗੂ ਬ੍ਰਾਹਮਣ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ, ਤਾਂ ਉਹ ਮਾਤਾ ਗੁਜਰ ਕੌਰ ਜੀ ਦੇ ਕੋਲ ਜੋ ਸੋਨੇ ਦੀਆਂ ਮੋਹਰਾਂ ਦੀ ਪੋਟਲੀ ਪਈ ਹੁੰਦੀ ਹੈ ਉਸ ਨੂੰ ਚੁੱਕ ਲੈਂਦਾ। ਉਸ ਤੋਂ ਬਾਅਦ ਜਦੋਂ ਮਾਤਾ ਜੀ ਸੋਨੇ ਦੀਆਂ ਮੋਹਰਾਂ ਵਾਲੀ ਪੋਟਲੀ ਬਾਰੇ ਗੰਗੂ ਬ੍ਰਾਹਮਣ ਨੂੰ ਪੁੱਛਦੇ ਨੇ, ਜੋ ਕਿ ਗੁਰੂ ਘਰ ਦਾ ਰਸੋਈਆ ਹੋਇਆ ਕਰਦਾ ਸੀ ਕਿਸੇ ਵਕਤ, ਲਾਲਚ ਦੇ ਕਰਕੇ ਉਸ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤਾਂ ਜਦੋਂ ਮਾਤਾ ਜੀ ਗੰਗੂ ਨੂੰ ਪੁੱਛਦੇ ਨੇ ਕਿ ਉਹ ਮੋਹਰਾਂ ਵਾਲੀ ਪੋਟਲੀ ਕਿੱਥੇ ਹੈ, ਤਾਂ ਗੰਗੂ ਦੇ ਵੱਲੋਂ ਰੋਲਾ ਪਾ ਦਿੱਤਾ ਜਾਂਦਾ ਹੈ। ਤਾਂ ਮਾਤਾ ਜੀ ਚੁੱਪ ਕਰਾਉਂਦੇ ਕਹਿੰਦੇ ਨੇ ਕਿ ਗੰਗੂ ਰੋਲਾ ਨਾ ਪਾ, ਘਰ ਦੇ ਵਿੱਚ ਬਾਹਰੋਂ ਕੋਈ ਨਹੀਂ ਆਇਆ, ਤੂੰ ਹੀ ਕਿਤੇ ਰੱਖ ਕੇ ਭੁੱਲ ਗਿਆ ਹੋਵੇਗਾ। ਤਾਂ ਅਜਿਹੀ ਗੱਲ ਦਾ ਗੁੱਸਾ ਜਿਹੜਾ ਗੰਗੂ ਬ੍ਰਾਹਮਣ ਵੱਲੋਂ ਕੀਤਾ ਜਾਂਦਾ ਹੈ। ਉਸ ਵਕਤ ਇਸ ਥਾਣੇ ਦੇ ਵਿੱਚ ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰ ਜੋ ਨੇ ਡਿਊਟੀ ਕਰਦੇ ਸਨ, ਗੰਗੂ ਬ੍ਰਾਹਮਣ ਦੇ ਵੱਲੋਂ ਇਸ ਥਾਂ ਦੇ ਉੱਤੇ ਆ ਕੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੀ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਇਸ ਥਾਂ ਦੇ ਉੱਤੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾਂਦਾ ਹੈ ਤੇ ਨੌ ਪੋਹ ਦੀ ਰਾਤ ਜਿਹੜੀ ਹੈ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਇਸ ਥਾਂ ਦੇ ਉੱਤੇ ਕੱਟਦੇ ਨੇ। ਤਾਂ ਹੁਣ ਇਸ ਥਾਂ ਦੇ ਉੱਤੇ ਗੁਰਦੁਆਰਾ ਕੋਤਵਾਲੀ ਸਾਹਿਬ ਜੋ ਸੁਸ਼ੋਭਿਤ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਇਸ ਥਾਂ ਦੇ ਉੱਤੇ ਰੱਖੇ ਗਏ ਨੇ। ਤਾਂ ਆਓ ਇਸ ਪਾਵਨ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਵੀ ਇਹ ਗੁਰਦੁਆਰਾ ਜਿਹੜਾ ਹੈ ਇੱਥੇ ਮੌਜੂਦ ਹੈ। ਔਰ ਤੁਹਾਨੂੰ ਦੱਸ ਦਈਏ ਕੋਤਵਾਲੀ ਦੇ ਰੂਪ ਦੇ ਵਿੱਚ ਹੀ ਇਹ ਜਿਹੜਾ ਗੁਰਦੁਆਰਾ ਇੱਥੇ ਸੁਸ਼ੋਭਿਤ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਦਰਸ਼ਨ ਕਰਵਾਉਂਦੇ ਹਾਂ। ਤਾਂ ਬਿਲਕੁਲ ਇਹ ਉਹ ਪਾਵਨ ਇਤਿਹਾਸਿਕ ਸਥਾਨ ਹੈ ਜਿੱਥੇ ਕਿ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੇ ਵੱਲੋਂ ਨੌ ਪੋਹ ਦੀ ਰਾਤ ਇਸ ਥਾਂ ਦੇ ਉੱਤੇ ਕੱਟੀ ਗਈ ਸੀ। ਤਾਂ ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ ਇਸ ਵਕਤ ਅਸੀਂ ਮੌਜੂਦ ਹਾਂ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਤਸਵੀਰ ਕੀ ਬਿਲਕੁਲ ਪੁਰਾਣੀ ਜੇਲ੍ਹ ਦੇ ਵਾਂਗੂ ਹੀ ਇਹ ਜੋ ਗੁਰਦੁਆਰਾ ਸਾਹਿਬ ਹੈ ਇਸ ਜਗ੍ਹਾ ਦੇ ਉੱਤੇ ਹੁਣ ਸੁਸ਼ੋਭਿਤ ਹੈ, ਕਿਉਂਕਿ ਇਹ ਇਸ ਜਗ੍ਹਾ ਦੇ ਉੱਤੇ ਪਹਿਲਾਂ ਜੇਲ੍ਹ ਹੀ ਹੋਇਆ ਕਰਦੀ ਸੀ, ਕੋਤਵਾਲੀ ਹੀ ਸੀ। ਤਾਂ ਦੇਖ ਸਕਦੇ ਹੋ ਤੁਸੀਂ ਕਿ ਪੁਰਾਣੇ ਸਮੇਂ ਦੇ ਵਿੱਚ ਅ, ਜਿਵੇਂ ਕਿ ਲੋਕ ਜਿਹੜੇ ਲਗਾਏ ਜਾਂਦੇ ਸਨ, ਬਾਹਰੋਂ ਕੁੰਡੇ ਜਿਹੜੇ ਲਗਾਏ ਜਾਂਦੇ ਸਨ, ਉਹ ਪੁਰਾਣਾ ਜਿਹੜੀ ਉਹ ਅ, ਕੁੰਡਾ ਜਿਹੜਾ ਇੱਥੇ ਲੱਗਿਆ ਹੋਇਆ ਤੇ ਇੱਟਾਂ ਵੀ ਤੁਹਾਨੂੰ ਪੁਰਾਣੀਆਂ ਦਿਖਣਗੀਆਂ। ਤਾਂ ਇਸ ਦੀ ਸਾਂਭ ਸੰਭਾਲ ਕਰਨ ਦੇ ਲਈ ਇਹਨੂੰ ਟਾਈਮ ਟੂ ਟਾਈਮ ਤੇ ਇਹਦੀ ਰਿਪੇਅਰ, ਜਿਹੜੀ ਮੁਰੰਮਤ ਹੈ, ਉਹ ਕੀਤੀ ਜਾਂਦੀ ਰਹੀ ਹੈ। ਤਾਂ ਆਓ ਤੁਹਾਨੂੰ ਕੁਝ ਅੰਦਰ ਦੀਆਂ ਤਸਵੀਰਾਂ ਵੀ ਅਸੀਂ ਦਿਖਾਉਂਦੇ ਹਾਂ। ਤੇ ਇਸ ਨੂੰ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਨਾਮ ਵਜੋਂ ਹੁਣ ਜਾਣਿਆ ਜਾਂਦਾ ਹੈ, ਜੋ ਕਿ ਮੋਰਿੰਡਾ ਦੇ ਵਿੱਚ ਸਥਿਤ ਹੈ। ਤਾਂ ਦੇਖ ਸਕਦੇ ਹੋ, ਅ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰੂਪ ਜਿਹੜੇ ਨੇ ਉਹਨਾਂ ਦੇ ਸੁਸ਼ੋਭਿਤ ਨੇ। ਤਾਂ ਇਸ ਸਥਾਨ ਦੇ ਉੱਤੇ ਵੀ ਜਿਹੜੇ ਲੋਕ ਨੇ ਆ ਕੇ ਨਤਮਸਤਕ ਹੁੰਦੇ ਨੇ ਤੇ ਉਹ ਪਾਵਨ ਸਥਾਨ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੇ ਵੱਲੋਂ ਨੌ ਪੋਹ ਦੀ ਰਾਤ ਜਿਹੜੀ ਹੈ ਕੱਟੀ ਜਾਂਦੀ ਹੈ। ਤਾਂ ਅੰਦਰ ਜਦੋਂ ਅਸੀਂ ਤਸਵੀਰਾਂ ਦੇਖਦੇ ਹਾਂ ਤਾਂ ਇੱਥੇ ਵੀ ਪੁਰਾਣੇ ਸਮੇਂ ਦੇ ਵਾਂਗੂ ਆਲੇ ਜਿਹੜੇ ਨੇ ਬਣਾਏ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਅ, ਜਿਹੜੀਆਂ ਨੇ ਸੀਖਾਂ ਦੇ ਨਾਲ ਕੁਝ ਰੋਸ਼ਨਦਾਨ ਵੀ ਇੱਥੇ ਇਸ ਜਗ੍ਹਾ ਦੇ ਉੱਤੇ ਉਸ ਵਕਤ ਦੇ ਬਣਾਏ ਹੋਏ ਨੇ, ਜੋ ਕਿ ਬਿਲਕੁਲ ਤੁਹਾਨੂੰ ਪੁਰਾਣੀਆਂ ਇੱਟਾਂ ਦੀ ਇਮਾਰਤ ਬਣੀ ਇੱਥੇ ਨਜ਼ਰ ਆ ਰਹੀ ਹੈ। ਤਾਂ ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਥਾਂ ਦੇ ਉੱਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਤਾਂ ਸਾਰਾ ਦਾ ਸਾਰਾ ਜਿਹੜਾ ਢਾਂਚਾ ਹੈ ਉਹ ਪੁਰਾਣਾ ਹੀ ਜਿਹੜਾ ਅ, ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਇੱਥੇ ਤੁਹਾਨੂੰ ਦੱਸ ਦਈਏ, ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜਿਸ ਵਕਤ ਨੌ ਪੋਹ ਦੀ ਰਾਤ ਮਾਤਾ ਗੁਜਰ ਕੌਰ ਤੇ ਦੋਨੋਂ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਜਦੋਂ ਇਸ ਥਾਂ ਦੇ ਉੱਪਰ ਰਹਿੰਦੇ ਨੇ ਤਾਂ ਉਹਨਾਂ ਨੂੰ ਰੋਟੀ ਪਾਣੀ ਵੀ ਉਸ ਰਾਤ ਨਹੀਂ ਦਿੱਤਾ ਜਾਂਦਾ, ਨਾ ਹੀ ਠੰਡ ਤੋਂ ਬਚਾਅ ਲਈ ਕੋਈ ਕੱਪੜਾ ਦਿੱਤਾ ਜਾਂਦਾ ਹੈ। ਤਾਂ ਹੱਡ ਚੀਰਵੀਂ ਠੰਡ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਇਸ ਥਾਂ ਦੇ ਉੱਤੇ ਰਹਿੰਦੇ ਨੇ। ਉਸ ਤੋਂ ਬਾਅਦ ਅਗਲੀ ਸਵੇਰ ਦਸ ਪੋਹ ਨੂੰ ਬੈਲ ਗੱਡੀਆਂ ਤੇ ਬਿਠਾ ਕੇ ਉਹਨਾਂ ਨੂੰ ਸਰਹੰਦ ਜਿਹੜਾ ਲਿਜਾਇਆ ਜਾਂਦਾ ਹੈ। ਤਾਂ ਇਹ ਥਾਂ ਬਹੁਤ ਹੀ ਪੂਜਣਯੋਗ ਹੈ, ਬਹੁਤ ਹੀ ਇਤਿਹਾਸਿਕ ਥਾਂ ਹੈ। ਉਹ ਥਾਂ ਜਿੱਥੇ ਮਾਤਾ ਗੁਜਰ ਕੌਰ, ਜਗਤ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਨਾਲ ਦੋ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਹੁਣਾਂ ਵੱਲੋਂ ਨੌ ਪੋਹ ਦੀ ਰਾਤ ਜਿਹੜੀ ਹੈ ਇਸ ਅਸਥਾਨ ਦੇ ਉੱਤੇ ਕੱਟੀ ਜਾਂਦੀ ਹੈ। ਤਾਂ ਬਿਲਕੁਲ ਦੇਖ ਸਕਦੇ ਹੋ, ਦੂਰੋਂ ਦੂਰੋਂ ਸੰਗਤ ਜਿਹੜੀ ਉਹ ਵੀ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਤਾਂ ਇਹ ਗੇਟ ਦਰਵਾਜ਼ੇ ਜੋ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ, ਇਹ ਬਹੁਤ ਹੀ ਪੁਰਾਣੇ ਲੱਗੇ ਹੋਏ ਨੇ। ਪੁਰਾਣੇ ਸਮੇਂ ਦੇ ਵਿੱਚ ਅ, ਜੋ ਜੇਲ੍ਹਾਂ ਹੁੰਦੀਆਂ ਸਨ, ਜੋ ਥਾਣੇ ਹੁੰਦੇ ਸਨ, ਉਹਨਾਂ ਨੂੰ ਕੋਤਵਾਲੀ ਆਖਿਆ ਜਾਂਦਾ ਸੀ, ਜਿਸ ਦੀ ਵਜ੍ਹਾ ਦੇ ਕਰਕੇ ਅ, ਇਸ ਥਾਂ ਨੂੰ ਵੀ ਕੋਤਵਾਲੀ ਹੀ ਉਸ ਵੇਲੇ ਆਖਿਆ ਜਾਂਦਾ ਸੀ। ਜਦੋਂ ਜਾਨੀ ਖਾਂ ਤੇ ਮਾਨੀ ਖਾਂ ਇੱਥੇ ਥਾਣੇਦਾਰ ਵਜੋਂ ਅ, ਜਿਹੜੀ ਸੇਵਾ ਨਿਭਾ ਰਹੇ ਸਨ, ਤਾਂ ਉਹਨਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਦੇ ਘਰੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਸ ਥਾਂ ਦੇ ਉੱਤੇ ਜਿਹੜਾ ਲਿਆ ਕੇ ਨੌ ਪੋਹ ਦੀ ਰਾਤ ਨੂੰ ਰੱਖਿਆ ਜਾਂਦਾ ਹੈ। ਤੇ ਇਹ ਜੋ ਗੁਰਦੁਆਰਾ ਸਾਹਿਬ ਹੈ, ਇਹ ਕਾਫੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਹੁਣ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕਰ ਦਿੱਤੇ ਗਏ ਨੇ ਔਰ ਜਿਹੜੇ ਲੋਕ ਨੇ ਇੱਥੇ ਦੂਰੋਂ ਦੂਰੋਂ ਚੱਲ ਕੇ ਮੱਥਾ ਟੇਕਣ ਲਈ ਆਉਂਦੇ ਨੇ। ਤਾਂ ਇੱਥੇ ਵੀ ਸਰਹੰਦੀ ਇੱਟਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਮਾਰਤ ਜਿਹੜੀ ਹੈ ਬਣਾਈ ਗਈ ਹੈ ਔਰ ਸਮੇਂ-ਸਮੇਂ ਤੇ ਇਸ ਇਮਾਰਤ ਜਿਹੜੀ ਹੈ ਇਸ ਦੀ ਮੁਰੰਮਤ ਵੀ ਜਿਹੜੀ ਕੀਤੀ ਗਈ ਹੈ ਤਾਂ ਕਿ ਇਸ ਇਮਾਰਤ ਜਿਹੜੀ ਬਣੀ ਹੋਈ ਹੈ ਇਸ ਦੀ ਇਤਿਹਾਸਿਕ ਜੋ ਦਿੱਖ ਹੈ ਉਹ ਇਸੇ ਤਰੀਕੇ ਨਾਲ ਰਵੇ, ਜੋ ਪੁਰਾਣੀ ਦਿੱਖ ਹੈ ਇਸੇ ਤਰੀਕੇ ਦੇ ਨਾਲ ਰਵੇ। ਸਮੇਂ-ਸਮੇਂ ਤੇ ਮੁਰੰਮਤ ਜਿਹੜੀ ਹੈ ਇਸ ਥਾਂ ਦੇ ਉੱਤੇ ਕੀਤੀ ਜਿਹੜੀ ਜਾਂਦੀ ਸੀ। ਤਾਂ ਤੁਹਾਨੂੰ ਦੱਸ ਦਈਏ ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਨੌ ਪੋਹ ਦੀ ਰਾਤ ਹੱਡ ਚੀਰਵੀਂ ਠੰਡ ਦੇ ਵਿੱਚ ਬਿਨਾਂ ਠੰਡ ਨੂੰ ਰੋਕਣ ਵਾਲੇ ਕਿਸੇ ਕੱਪੜੇ ਤੋਂ ਜਿਹੜੇ ਮਾਤਾ ਗੁੱਜਰ ਕੌਰ ਜੀ ਤੇ ਨਾਲ ਉਹਨਾਂ ਦੇ ਦੋ ਛੋਟੇ ਸਾਹਿਬਜ਼ਾਦੇ ਜਿਹੜੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਵੱਲੋਂ ਇੱਥੇ ਰਾਤ ਕੱਟੀ ਜਾਂਦੀ ਹੈ। ਜਾਨੀ ਖਾਂ ਤੇ ਮਾਨੀ ਖਾਂ ਉਸ ਵਕਤ ਦੇ ਥਾਣੇਦਾਰ ਸੀ, ਜਿਨ੍ਹਾਂ ਦੇ ਵੱਲੋਂ ਮਾਤਾ ਗੁੱਜਰ ਕੌਰ ਜੀ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਗੰਗੂ ਬ੍ਰਾਹਮਣ ਪਿੰਡ ਖੇੜੀ, ਜਿਸ ਨੂੰ ਕਿ ਅੱਜ ਕੱਲ੍ਹ ਪਿੰਡ ਸਹੇੜੀ ਕਿਹਾ ਜਾਂਦਾ ਹੈ, ਜਿੱਥੇ ਕਿ ਗੁਰਦੁਆਰਾ ਅਟਕ ਸਾਹਿਬ ਮੌਜੂਦ ਹੈ। ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਗੁਰਦੁਆਰੇ ਦੀਆਂ ਹੋਰ ਕੁਝ ਝਲਕੀਆਂ, ਜਿੱਥੋਂ ਦੀ ਅਟਕ ਸਾਹਿਬ ਤੋਂ ਗ੍ਰਿਫਤਾਰ ਕਰਕੇ ਇਸ ਥਾਂ ਦੇ ਉੱਤੇ ਲਿਆਂਦਾ ਜਾਂਦਾ ਹੈ। ਤੇ ਇਸ ਗੁਰਦੁਆਰਾ ਸਾਹਿਬ ਦੀਆਂ ਹੋਰ ਕੁਝ ਝਲਕੀਆਂ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਸਿੰਘ ਸਾਹਿਬਾਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਇਸ ਗੁਰਦੁਆਰੇ ਦਾ ਪੂਰਾ ਇਤਿਹਾਸ ਜਿਹੜਾ ਤੁਹਾਨੂੰ ਸਰਵਣ ਕਰਵਾਉਂਦੇ ਹਾਂ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਿੰਦੇ ਹਾਂ ਇਤਿਹਾਸਿਕ, ਜੋ ਪੁਰਾਣੇ ਸਮੇਂ ਤੇ ਕੋਤਵਾਲੀ 'ਚ ਦਰਵਾਜ਼ਾ ਜਿਹੜਾ ਲੱਗਿਆ ਹੋਇਆ ਸੀ ਉਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਸ ਨੂੰ ਫਰੇਮ ਕਰਵਾ ਕੇ ਰੱਖਿਆ ਗਿਆ ਤਾਂ ਕਿ ਆਉਣ ਵਾਲੇ ਲੋਕਾਂ ਨੂੰ, ਸੰਗਤ ਨੂੰ ਜਿਹੜਾ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ, ਉਹ ਲੋਕ ਦੇਖ ਸਕਣ ਕਿ ਕਿਹੋ ਜਿਹਾ ਉਸ ਟਾਈਮ ਦੇ ਉੱਤੇ ਦਰਵਾਜ਼ੇ ਹੁੰਦੇ ਸਨ। ਤਾਂ ਇੱਕ ਹੋਰ ਦਰਵਾਜ਼ਾ ਜਿਹੜਾ ਕਿ ਉਸ ਨੂੰ ਵੀ ਫਰੇਮ ਕਰਵਾ ਕੇ ਰੱਖਿਆ ਗਿਆ। ਸਭ ਤੋਂ ਪੁਰਾਣਾ ਦਰਵਾਜ਼ਾ ਸੀ ਉਸ ਵਕਤ ਦਾ, ਜਦੋਂ ਮਾਤਾ ਗੁੱਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਇਸ ਥਾਂ ਦੇ ਉੱਤੇ ਰੱਖਿਆ ਜਾਂਦਾ ਤਾਂ ਉਸ ਸਮੇਂ ਦਾ ਇੱਕ ਦਰਵਾਜ਼ਾ, ਦੋ ਦਰਵਾਜ਼ੇ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਕਿ ਪੁਰਾਤਨ ਦਿਖਦੇ ਨੇ, ਪੁਰਾਣੇ ਦਰਵਾਜ਼ੇ ਨੇ। ਹੁਣ ਮੁਰੰਮਤ ਦੇ ਕਰਕੇ ਕੁਝ ਨਵੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਲਗਾ ਦਿੱਤੀਆਂ ਗਈਆਂ ਨੇ ਤਾਂ ਕਿ ਇਤਿਹਾਸਕ ਜੋ ਚੀਜ਼ਾਂ ਨੇ ਉਹਨਾਂ ਨੂੰ ਜਿਹੜੀ ਪੁਰਾਣੀ ਦਿੱਖ ਹੈ ਉਹੀ ਜਿਹੜੀ ਹੈ ਦਿਖਾਈ ਜਾ ਸਕੇ, ਸੰਗਤ ਨੂੰ ਜਿਹੜੀ ਹੈ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਤਾਂ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਮਾਤਾ ਗੁੱਜਰ ਕੌਰ ਤੇ ਸਾਹਿਬਜ਼ਾਦਿਆਂ ਦੀ ਇੱਕ ਤਸਵੀਰ ਜਿਹੜੀ ਬਣਾਈ ਗਈ ਹੈ ਕਿ ਕੋਤਵਾਲੀ ਦੇ ਵਿੱਚ ਜੋ ਮੋਰਿੰਡਾ ਜਿਸ ਥਾਂ ਦੇ ਉੱਤੇ ਅਸੀਂ ਮੌਜੂਦ ਹਾਂ ਉਸ ਥਾਂ ਦੇ ਉੱਤੇ ਜਦੋਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਹਵਾਲਾਤ ਦੇ ਵਿੱਚ ਰੱਖਿਆ ਗਿਆ ਸੀ, ਤੇ ਇਸ ਤਸਵੀਰ ਜਿਹੜੀ ਹੈ ਮਾਤਾ ਗੁੱਜਰ ਕੌਰ ਹੋਣਾ ਦੀ ਉਸ ਵੇਲੇ ਦੇ ਹਾਲਾਤ ਜਿਹੜੇ ਨੇ ਉਹ ਬਿਆਨ ਕਰਦੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਇਸ ਤਸਵੀਰ ਦੇ ਵਿੱਚ ਅ, ਤੁਹਾਨੂੰ ਦੱਸ ਦਈਏ ਮੋਤੀ ਰਾਮ ਮਹਿਰਾ ਜੀ ਜਿਨ੍ਹਾਂ ਦੀ ਤਸਵੀਰ ਹੈ, ਜੋ ਕਿ ਮੁਗਲਾਂ ਦੇ ਰਸੋਈਏ ਸਨ, ਉਹਨਾਂ ਦੇ ਵੱਲੋਂ ਜਦੋਂ ਮਾਤਾ ਗੁੱਜਰ ਕੌਰ ਜੀ ਸਰਹੰਦ ਦੇ ਵਿੱਚ ਜਦੋਂ ਉਹਨਾਂ ਨੂੰ ਲਿਜਾਇਆ ਜਾਂਦਾ, ਸਰਹੰਦ ਜਦੋਂ ਕੈਦ ਦੇ ਵਿੱਚ ਹੁੰਦੇ ਨੇ ਤਾਂ ਮੋਤੀ ਰਾਮ ਮਹਿਰਾ ਜੀ ਵੱਲੋਂ ਉਹਨਾਂ ਨੂੰ ਦੁੱਧ ਛਕਾਇਆ ਜਾਂਦਾ, ਤਾਂ ਉਸ ਦੀਆਂ ਤਸਵੀਰਾਂ ਵੀ ਝਲਕੀਆਂ ਜਿਹੜੀਆਂ ਨੇ ਸਾਹਮਣੇ ਦਿਖਾਈਆਂ ਗਈਆਂ। ਤੇ ਇਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਜਿਹੜਾ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਨੇ ਉਹਨਾਂ ਦੇ ਵੱਲੋਂ ਜਿਹੜਾ ਤੁਹਾਨੂੰ ਦੱਸ ਦਈਏ ਮਾਤਾ ਗੁਜਰ ਕੌਰ ਜੀ ਤੇ ਮਾਤਾ ਦੇ ਨਾਲ ਜੋ ਦੋ ਸਾਹਿਬਜ਼ਾਦੇ ਸੀ ਉਹਨਾਂ ਨੂੰ ਦੁੱਧ ਪਿਲਾਉਣ ਦੀ ਸੇਵਾ ਜਿਹੜੀ ਹੈ ਉਹਨਾਂ ਦੇ ਵੱਲੋਂ ਨਿਭਾਈ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕੋਹਲੂ ਦੇ ਵਿੱਚ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਪੀੜਿਆ ਗਿਆ ਸੀ, ਉਹਨਾਂ ਨੂੰ ਇਹ ਜਿਹੜੀ ਸਜ਼ਾ ਦਿੱਤੀ ਗਈ ਸੀ। ਤਾਂ ਕੋਤਵਾਲੀ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਸਿੰਘ ਸਾਹਿਬਾਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਇਸ ਪੁਰਾਤਨ ਸਥਾਨ, ਇਸ ਪਵਿੱਤਰ ਸਥਾਨ ਦਾ ਪੂਰਾ ਇਤਿਹਾਸ। ਤੇ ਇਸ ਵਕਤ ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਤੋਂ ਹੈੱਡ ਗ੍ਰੰਥੀ ਭਾਈ ਹਰਿੰਦਰ ਸਿੰਘ ਜੀ। ਗੱਲਬਾਤ ਕਰਦੇ ਉਹਨਾਂ ਦੇ ਨਾਲ। ਬਾਬਾ ਜੀ, ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਦਾ ਪੂਰਾ ਇਤਿਹਾਸ ਜਿਹੜਾ ਹੈ ਕੀ ਹੈ, ਸਾਡੇ ਸੰਗਤਾਂ ਨੂੰ ਪਲੀਜ਼ ਇੱਕ ਵਾਰੀ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਥੇਤ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ। ਇਸ ਦਾ ਇਤਿਹਾਸ ਇਸ ਪ੍ਰਕਾਰ ਹੈ। ਸਰਸਾ ਨਦੀ ਤੋਂ ਵਿਛੜ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇੱਕ ਰਾਤ ਕੁੰਮੇ ਮਾਛੀ ਦੀ ਝੁੱਗੀ ਵਿੱਚ ਕੱਟਦੇ ਹਨ ਅਤੇ ਉੱਥੇ ਹੀ ਆ ਕੇ ਗੰਗੂ ਬ੍ਰਾਹਮਣ ਦਾ ਮਿਲਾਪ ਹੁੰਦਾ ਹੈ। ਅਤੇ ਗੰਗੂ ਬ੍ਰਾਹਮਣ ਮਾਤਾ ਜੀ ਨੂੰ ਕਹਿਣ ਲੱਗਦਾ ਹੈ, ਮਾਤਾ ਜੀ ਤੁਸੀਂ ਚਿੰਤਾ ਨਾ ਕਰੋ, ਆਹ ਮੇਰਾ ਪਿੰਡ ਨੇੜੇ ਮੋਰਿੰਡੇ ਨੇੜੇ ਖੇੜੀ ਪਿੰਡ ਹੈ, ਆਪਾਂ ਉੱਥੇ ਚੱਲਦੇ ਹਾਂ। ਅਤੇ ਉੱਥੋਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਕੌਰ ਜੀ ਨਾਲ ਲੈ ਕੇ ਆਪਣੇ ਪਿੰਡ ਖੇੜੀ ਆ ਜਾਂਦਾ ਹੈ। ਅਤੇ ਰਾਤ ਨੂੰ ਮਾਤਾ ਜੀ ਕੋਲ ਮੋਹਰਾਂ ਦੇਖ ਕੇ ਜੋ ਗੰਗੂ ਦਾ ਮਨ ਹੈ ਉਹ ਬੇਈਮਾਨ ਹੋ ਜਾਂਦਾ ਹੈ ਅਤੇ ਰਾਤ ਨੂੰ ਰੌਲਾ ਪਾਉਣ ਲੱਗਦਾ ਹੈ ਕਿ ਚੋਰੀ ਹੋ ਗਈ, ਚੋਰੀ ਹੋ ਗਈ। ਮਾਤਾ ਜੀ ਕਹਿਣ ਲੱਗੇ, ਗੰਗਿਆ ਕੋਈ ਚੋਰੀ ਨਹੀਂ ਹੋਈ, ਮਾਇਆ ਤੁਹਾਡੇ ਕੋਲ ਹੋਈ, ਮਾਇਆ ਸਾਡੇ ਕੋਲ ਹੋਈ, ਕੋਈ ਫਰਕ ਨਹੀਂ ਹੈ। ਇਸ ਗੱਲ ਦਾ ਗੰਗੂ ਨੇ ਮਨ ਦੇ ਵਿੱਚ ਗੁੱਸਾ ਕੀਤਾ ਅਤੇ ਕਹਿਣ ਲੱਗਾ, ਇੱਕ ਮੈਂ ਤੁਹਾਨੂੰ ਆਪਣੇ ਘਰ ਪਨਾਹ ਦਿੱਤੀ ਹੈ ਅਤੇ ਦੂਸਰਾ ਤੁਸੀਂ ਮੇਰੇ 'ਤੇ ਝੂਠੇ ਇਲਜ਼ਾਮ ਲਾ ਰਹੇ ਹੋ। ਅਤੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਇਹ ਜੋ ਗੁਰਦੁਆਰਾ ਕੋਤਵਾਲੀ ਸਾਹਿਬ ਹੈ, ਇਸ ਕੋਤਵਾਲੀ ਵਿੱਚ ਆ ਕੇ ਉੱਥੇ ਜਾਨੀ ਖਾਂ ਅਤੇ ਮਾਨੀ ਖਾਂ ਜੋ ਕਿ ਥਾਣੇਦਾਰੀ ਨੌਕਰੀ ਕਰਦੇ ਸਨ, ਅਤੇ ਉਹਨਾਂ ਨੂੰ ਆ ਕੇ ਇਤਲਾਹ ਦਿੰਦਾ ਹੈ ਕਿ ਮੇਰੇ ਘਰ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਬੱਚੇ ਅਤੇ ਮਾਤਾ ਗੁਜਰੀ ਜੀ ਹਨ, ਆਪ ਜੀ ਉਹਨਾਂ ਨੂੰ ਜਾ ਕੇ ਗ੍ਰਿਫਤਾਰ ਕਰ ਲਵੋ। ਅਤੇ ਇੱਥੋਂ ਜਾਨੀ ਖਾਂ ਅਤੇ ਮਾਨੀ ਖਾਂ ਨਾਲ ਲਿਜਾ ਕੇ ਆਪਣੇ ਘਰ ਤੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਾ ਕੇ ਇਹ ਜੋ ਕਮਰਾ ਹੈ, ਜਿੱਥੇ ਇਸ ਸਮੇਂ ਸ੍ਰੀ ਅਖੰਡ ਪਾਠ ਸਾਹਿਬ ਲੜੀ ਚੱਲ ਰਹੀ ਹੈ, ਇੱਥੇ ਇੱਕ ਰਾਤ ਉਹਨਾਂ ਨੂੰ ਇਸ ਦੇ ਵਿੱਚ ਕੈਦ ਰੱਖਿਆ ਜਾਂਦਾ ਹੈ ਤਾਂ ਨਾ ਉਹਨੂੰ ਰੋਟੀ, ਨਾ ਪਾਣੀ, ਤਾਂ ਨਾ ਦਾਲੇ ਵਾਸਤੇ ਕੋਈ ਕੱਪੜਾ ਦਿੱਤਾ ਜਾਂਦਾ ਹੈ। ਤਾਂ ਭੁੱਖਣ ਭਾਣੇ ਸਾਰੀ ਰਾਤ ਇਸ ਕਮਰੇ ਦੇ ਵਿੱਚ ਕੱਟਦੇ ਹਨ। ਦੂਸਰੇ ਦਿਨ ਉਹਨਾਂ ਨੂੰ ਰੱਥਾਂ 'ਤੇ ਬਿਠਾਲ ਕੇ ਫਤਿਹਗੜ੍ਹ ਸਾਹਿਬ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਹਨਾਂ ਨੂੰ ਪਹਿਲਾਂ ਠੰਡੇ ਬੁਰਜ ਵਿੱਚ ਰੱਖਿਆ ਜਾਂਦਾ ਹੈ ਅਤੇ ਤਿੰਨ ਪੇਸ਼ੀਆਂ ਤੋਂ ਉਪਰੰਤ ਉਹਨਾਂ ਨੂੰ ਕੰਧਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਸੋ ਇਸ ਸਥਾਨ ਦੀ ਜੋ ਸੇਵਾ ਹੈ, ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ, ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਅਤੇ ਇਸ ਸਮੇਂ ਮੁੱਖ ਸੇਵਾਦਾਰ ਬਾਬਾ ਸੁਰਿੰਦਰ ਸਿੰਘ ਜੀ ਇਸ ਸਥਾਨ ਦੀ ਜੋ ਸੇਵਾ ਉਹ ਕਰਵਾ ਰਹੇ ਹਨ। ਤੋਂ ਇੱਥੇ ਸੰਗਰਾਂਦ ਅਤੇ ਦਸਵੀਂ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ ਅਤੇ ਇੱਥੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਹੈ ਲਗਾਤਾਰ ਚੱਲ ਰਹੀ ਹੈ। ਇੱਥੋਂ ਦੂਰੋਂ ਦੂਰੋਂ ਆ ਕੇ ਸੰਗਤਾਂ ਆ ਕੇ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੀਆਂ ਹਨ ਅਤੇ ਸਭ ਦੀਆਂ ਜੋ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅ, ਮੈਂ ਜਾਣਨਾ ਚਾਹੂੰਗੀ ਕਿ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਵਿੱਚ ਅ, ਸਾਰੀਆਂ ਜੋ ਚੀਜ਼ਾਂ ਨੇ ਉਸੇ ਸਮੇਂ ਦੀਆਂ ਸਤਾਰਾਂ ਸੌ ਚਾਰ ਦੀਆਂ ਪੁਰਾਣੀਆਂ ਹੀ ਪਈਆਂ ਨੇ ਇੱਥੇ ਸਾਰੀਆਂ?
ਇਹ ਜੋ ਗੇਟ ਹੈ, ਜੋ ਕੰਧ ਦੇ ਵਿੱਚ ਇੱਕ ਕੁੰਡਾ ਲੱਗਿਆ ਹੋਇਆ ਹੈ, ਦੋ ਦਰਵਾਜ਼ੇ ਪਏ ਹਨ, ਇਹ ਸਾਰੇ ਉਸ ਸਮੇਂ ਦੇ ਪੁਰਾਣੇ ਦਰਵਾਜ਼ੇ ਹਨ।
ਪੁਰਾਣੇ ਨੇ।
ਹਾਂਜੀ।
ਤੇ ਇਹ ਤੋਂ ਇਲਾਵਾ ਮਤਲਬ ਸਾਰੀ ਅ, ਕਿਉਂਕਿ ਇਹਦੀ ਮੁਰੰਮਤ ਵੀ ਕਰਵਾਈ ਗਈ ਹੈ ਨਾ ਥੋੜ੍ਹੀ ਬਹੁਤ,
ਥੋੜ੍ਹੀ ਛੱਤ ਇਹਦੇ ਬਦਲੀ ਗਈ ਹੈ, ਬਾਕੀ ਠੀਕ ਹੈ, ਬਾਕੀ ਉਸ ਤਰ੍ਹਾਂ ਹੀ ਕੰਧਾਂ ਸਾਰੀਆਂ ਉਸ ਤਰ੍ਹਾਂ ਹੀ ਹੈ।
ਬਾਕੀ ਸਾਰੀਆਂ ਉਸੇ ਤਰ੍ਹਾਂ ਨੇ। ਤਾਂ ਸਤਾਰਾਂ ਸੌ ਚਾਰ ਤੋਂ ਬਾਅਦ ਜਦੋਂ ਅ, ਮਾਤਾ ਗੁਜਰ ਕੌਰ ਜੀ ਹੁਣੇ ਇਸ ਤੋਂ ਇੱਕ ਰਾਤ ਕੱਟ ਕੇ ਚਲੇ ਜਾਂਦੇ ਨੇ, ਕਾਫੀ ਟਾਈਮ ਫਿਰ ਥਾਣਾ ਤੇ ਰਿਹਾ ਹੀ ਹੋਏਗਾ, ਇਹ ਕੋਤਵਾਲੀ ਤੇ ਰਿਹਾ ਹੋਏਗਾ।
ਹਾਂਜੀ। ਥਾਣਾ ਰਿਹਾ ਇੱਥੇ ਪਹਿਲਾਂ ਸਕੂਲ ਵੀ ਹੁੰਦਾ ਸੀ, ਫਿਰ ਉਹਦੇ ਵਿੱਚ ਥਾਣਾ ਵੀ ਰਿਹਾ ਹੈ ਅਤੇ ਲਗਭਗ ਉੱਨੀ ਸੌ ਅਠਾਨਵੇਂ ਥਾਣਾ ਇੱਥੋਂ ਬਾਹਰ ਗਿਆ ਹੈ। ਇੱਥੇ ਚੌਂਕੀ ਹੁੰਦੀ ਸੀ ਪਹਿਲਾਂ ਵੀ, ਉੱਨੀ ਸੌ ਅਠਾਨਵੇਂ ਔਰ ਚੌਂਕੀ ਦੇ ਉਰੇ।
ਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜਾ ਇੱਥੇ ਤੁਸੀਂ ਗੁਰਦੁਆਰਾ ਸਾਹਿਬ ਜਿਹੜਾ ਹੈ, ਸੁਸ਼ੋਭਿਤ ਕਰਵਾਇਆ।
ਹਾਂਜੀ ਹਾਂਜੀ, ਇੱਥੇ ਨੀਂਹ ਰੱਖੀ ਗਈ ਉੱਦਣ ਉੱਨੀ ਸੌ ਅਠਾਨਵੇਂ ਦੇ ਵਿੱਚ, ਇੱਥੇ ਕਾਰ ਸੇਵਾ ਆਰੰਭ ਹੋਈ ਸੀ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਉੱਨੀ ਸੌ ਅਠਾਨਵੇਂ ਦੇ ਵਿੱਚ ਅ, ਇਹਨਾਂ ਦਾ ਕਹਿਣਾ, ਜਿਵੇਂ ਇਹਨਾਂ ਨੇ ਦੱਸਿਆ ਕਿ ਇੱਥੋਂ ਦੀ ਥਾਣਾ ਜਿਹੜਾ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਹੋ ਜਾਂਦਾ, ਕੋਤਵਾਲੀ ਹੋਰ ਜਗ੍ਹਾ ਚਲੀ ਜਾਂਦੀ ਹੈ ਤੇ ਇਸ ਸਥਾਨ ਦੇ ਉੱਤੇ ਇਹ ਪਾਵਨ ਇਤਿਹਾਸਿਕ ਜਿਹੜਾ ਸਥਾਨ ਇਸ ਦਾ ਦਰਜਾ ਦਿੱਤਾ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕਰਕੇ ਇਸ ਨੂੰ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਦਾ ਨਾਮ ਦਿੱਤਾ ਜਾਂਦਾ ਹੈ। ਤਾਂ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਰਾਣੀ ਦਿੱਖ ਜਿਹੜੀ ਹੈ ਬਰਕਰਾਰ ਹੈ। ਇਹ ਪੁਰਾਣੇ ਸਮੇਂ ਦੇ ਹੀ ਉਹ ਰੌਸ਼ਨਦਾਨ ਨੇ ਜਿਹੜੇ ਕਿ ਇਸ ਅ, ਕੋਤਵਾਲੀ ਦੇ ਵਿੱਚ ਪਹਿਲਾਂ ਲੱਗੇ ਹੋਏ ਸਨ। ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਮੌਜੂਦ ਨੇ, ਜੋ ਕਿ ਉਸ ਸਮੇਂ ਤੋਂ ਹੀ ਮੌਜੂਦ ਨੇ ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਇੱਥੇ ਰਾਤ ਕੱਟੀ ਜਾਂਦੀ ਹੈ। ਤਾਂ ਨੌ ਪੋਹ ਦੀ ਰਾਤ ਜਿਹੜੀ ਹੈ ਇਸ ਥਾਂ ਦੇ ਉੱਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਵੱਲੋਂ ਕੱਟੀ ਜਾਂਦੀ ਹੈ। ਤਾਂ ਹੁਣ ਸ਼ੀਸ਼ੇ ਜਿਹੜੇ ਨੇ ਇਹਨਾਂ ਦੇ ਉੱਤੇ ਲੱਗੇ ਨੇ, ਇੱਕ ਰੋਸ਼ਨਦਾਨ ਜਿਹੜੇ ਇੱਥੇ ਬਣਾਏ ਗਏ ਨੇ। ਤੇ ਇਸ ਤੋਂ ਇਲਾਵਾ ਅੱਗੇ ਚੱਲਦੇ ਹਾਂ, ਹੋਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਹੋਰ ਵੀ ਪੁਰਾਤਨ ਚੀਜ਼ਾਂ ਜਿਹੜੀਆਂ ਨੇ, ਪੁਰਾਣੀ ਦਿੱਖ ਜਿਹੜੀ ਇੱਥੇ ਮੌਜੂਦ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿ ਇਸ ਥਾਂ ਦੇ ਉੱਪਰ ਇਹ ਜੋ ਦਰਵਾਜ਼ਾ ਲੱਗਾ ਹੋਇਆ ਤਾਂ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਇਹ ਦਰਵਾਜ਼ਾ ਵੀ ਪੁਰਾਣਾ ਹੀ ਹੈ?
ਹਾਂਜੀ, ਇਹ ਪੁਰਾਣਾ ਦਰਵਾਜ਼ਾ ਜੀ ਇਹ।
ਇਹ ਉਸੇ ਟਾਈਮ ਦਾ ਦਰਵਾਜ਼ਾ ਹੈ ਲੱਗਿਆ ਹੋਇਆ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਕੁੰਡਾ ਜਿਹੜਾ ਤਾਂ ਦੇਖ ਸਕਦੇ ਹੋ ਤੁਸੀਂ, ਇਹ ਗੇਟ ਇਸ ਤਰੀਕੇ ਦੇ ਨਾਲ ਬੰਦ ਹੋ ਜਾਂਦਾ ਔਰ ਜਿਹੜਾ ਜਿਹੜਾ ਕੁੰਡਾ ਇਧਰੋਂ ਦੀ ਲੌਕ ਹੋ ਜਾਂਦਾ। ਇਹ ਵੀ ਪੁਰਾਣਾ ਹੀ ਹੈ?
ਹਾਂਜੀ, ਬਿਲਕੁਲ ਪੁਰਾਣਾ ਜੀ।
ਤੇ ਪਹਿਲਾਂ ਇਦਾਂ ਹੀ ਬੰਦ ਕਰਿਆ ਕਰਦੇ ਸੀਗੇ?
ਹਾਂਜੀ ਹਾਂਜੀ, ਬਿਲਕੁਲ।
ਲੌਕ ਵਗੈਰਾ ਚੇਂਜ ਜਿਹੜੇ ਹੁਣ ਕਰ ਦਿੱਤੇ ਨੇ ਨਾ?
ਹਾਂਜੀ ਹਾਂਜੀ ਹਾਂ, ਲੌਕ ਚੇਂਜ ਕਰਦਾ ਜੀ।
ਤਾਂ ਬਿਲਕੁਲ ਲੌਕ ਜਿਹੜੇ ਨੇ ਚੇਂਜ ਕਰ ਦਿੱਤੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਇਹ ਦਰਵਾਜ਼ਾ ਹੈ ਤੇ ਇੱਥੋਂ ਦੀ ਇਸ ਨੂੰ ਦਰ- ਬੰਦ ਕਰਕੇ ਕੁੰਡਾ ਵੀ ਜਿਹੜਾ ਲੱਗ ਜਾਂਦਾ। ਤੇ ਇਹ ਉਹ ਇਤਿਹਾਸਿਕ ਅਸਥਾਨ ਹੈ ਜਿੱਥੇ ਕਿ ਨੌ ਪੋਹ ਦੀ ਰਾਤ ਨੂੰ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੇ ਵੱਲੋਂ ਜਿਹੜੀ ਹੈ ਰਾਤ ਕੱਟੀ ਜਾਂਦੀ ਹੈ। ਗੰਗੂ ਬ੍ਰਾਹਮਣ ਦੇ ਮਨ ਦੇ ਵਿੱਚ ਜਦੋਂ ਲਾਲਚ ਆ ਜਾਂਦਾ ਹੈ, ਮੋਹਰਾਂ ਦੇਖ ਲੈਂਦਾ ਹੈ, ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਜਦੋਂ ਮਾਤਾ ਗੁਜਰ ਕੌਰ ਜੀ ਦੀਆਂ ਮੋਹਰਾਂ ਚੱਕ ਲੈਂਦਾ ਗੰਗੂ ਬ੍ਰਾਹਮਣ, ਤਾਂ ਮਾਤਾ ਜੀ ਵੱਲੋਂ ਮੋਹਰਾਂ ਦਾ ਪੁੱਛਣ ਤੇ ਗੰਗੂ ਵੱਲੋਂ ਰੌਲਾ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਮਾਤਾ ਜੀ ਜਦੋਂ ਉਸ ਦੇ ਨਾਲ ਗੱਲ ਕਰਦੇ ਨੇ ਤਾਂ ਉਸ ਦਾ ਗੁੱਸਾ ਲੈ ਕੇ ਇਸ ਥਾਂ ਦੇ ਉੱਤੇ ਸ਼ਿਕਾਇਤ ਜਿਹੜੀ ਹੈ ਦਰਜ ਕਰਵਾਉਣ ਦੇ ਲਈ ਆਉਂਦਾ ਹੈ। ਜਾਨੀ ਖਾਂ ਤੇ ਮਾਨੀ ਖਾਂ ਉਸ ਵੇਲੇ ਦੇ ਥਾਣੇਦਾਰ ਸਨ, ਜਿਨ੍ਹਾਂ ਦੇ ਵੱਲੋਂ ਕਿ ਜੋ ਗੁਰਦੁਆਰਾ ਅਟਕ ਸਾਹਿਬ ਜਿੱਥੇ ਕਿ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਜਿਨ੍ਹਾਂ ਦੇ ਵੱਲੋਂ ਅੱਠ ਪੋਹ ਦੀ ਰਾਤ ਕੱਟੀ ਗਈ ਸੀ, ਗੰਗੂ ਬ੍ਰਾਹਮਣ ਦਾ ਉਹ ਘਰ ਸੀ ਜਿੱਥੇ ਇਸ ਵਕਤ ਗੁਰਦੁਆਰਾ ਅਟਕ ਸਾਹਿਬ ਸੁਸ਼ੋਭਿਤ ਹੈ। ਉਸ ਥਾਂ ਤੋਂ ਜਾਨੀ ਖਾਂ ਤੇ ਮਾਨੀ ਖਾਂ ਦੇ ਵੱਲੋਂ ਜਿਹੜਾ ਮਾਤਾ ਗੁਜਰ ਕੌਰ ਜੀ ਤੇ ਨਾਲ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾਂਦਾ ਹੈ। ਤਾਂ ਨੌ ਪੋਹ ਦੀ ਰਾਤ ਇਸ ਥਾਂ ਦੇ ਉੱਤੇ ਮਾਤਾ ਗੁਜਰ ਕੌਰ ਜੀ ਆਪਣੇ ਦੋਨੇ ਲਾਡਲੇ ਪੁੱਤਾਂ ਦੇ ਨਾਲ ਕੱਟਦੇ ਨੇ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਨੌ ਪੋਹ ਦੀ ਰਾਤ ਇੱਥੇ ਕੱਟਦੇ ਨੇ। ਤਾਂ ਦਸ ਪੋਹ ਦੀ ਸਵੇਰ ਬੈਲ ਗੱਡੀਆਂ 'ਚ ਬਿਠਾ ਕੇ ਉਹਨਾਂ ਨੂੰ ਸਰਹੰਦ ਲਿਜਾਇਆ ਜਾਂਦਾ ਹੈ। ਤੇ ਇਸ ਥਾਂ ਦੇ ਉੱਤੇ ਇਸ ਵਕਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤਾਂ ਪੁਰਾਣੀ ਦਿੱਖ ਦੇ ਨਾਲ ਹੀ ਜਿਹੜਾ ਗੁਰਦੁਆਰਾ ਇੱਥੇ ਸੁਸ਼ੋਭਿਤ ਕੀਤਾ ਗਿਆ ਤਾਂ ਕਿ ਲੋਕ ਜਿਹੜੇ ਨੇ ਇਸ ਦੇ ਇਤਿਹਾਸ ਤੋਂ ਜਾਣੂ ਰਹਿ ਸਕਣ ਜਾਂ ਲੋਕ ਜਿੰਨੇ ਵੀ ਦੂਰੋਂ ਚੱਲ ਕੇ ਆਉਣ ਉਹਨਾਂ ਨੂੰ ਇਸ ਇਤਿਹਾਸ ਦੀ ਜਿਹੜੀ ਜਾਣਕਾਰੀ ਹੈ ਦਵਾਈ ਜਾ ਸਕੇ। ਕੈਮਰਾ ਪਰਸਨ ਰਮਨ ਨਾਲ Manpreet Kaur, live Punjabi T V, Morinda.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.